ਕਾਂਗਰਸ ਦੇ ਸਾਬਕਾ ਮੰਤਰੀ ਨੇ ਜੀ bharat bhushan ashu ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਕੱਲ੍ਹ ਈਡੀ ਵੱਲੋਂ 8 ਘੰਟੇ ਪੁੱਛਗਿੱਛ ਕੀਤੀ ਗਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਅੱਜ ਜਦੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਢਿੱਲੋਂ ਸਾਹਿਬ ਉਹਨਾਂ ਨੂੰ ਹੁਣ 5 ਦਿਨ ਦੇ ਰਿਮਾਂਡ ਦੇ ਉੱਤੇ ਭੇਜ ਦਿੱਤਾ ਗਿਆ ਜੀ।
ਕਹਿੰਦੇ ਆ ਕਿ ਕੱਲ 9 ਘੰਟੇ ਤੋਂ ਵੱਧ ਜਿਹੜਾ ਟੈਂਡਰ ਹੋਇਆ ਸੀ, ਉਹ ਟੈਂਡਰ ਦੇ ਵਿੱਚ ਵੱਡੇ ਕਥਿਤ ਘੁਟਾਲੇ ਨੇ। ਇਹ bharat bhushan ashu ਸਾਰਿਆਂ ਨੂੰ ਪਤਾ ਹੈ, ਜਦੋਂ ਇਹਨੂੰ ਗ੍ਰਿਫਤਾਰ ਕੀਤਾ ਸੀ ਤਾਂ ਜਿਹੜਾ ਰੇਲ ਮੰਤਰੀ ਬਣਿਆ ਰਵਨੀਤ ਬਿੱਟੂ, ਇਹ ਤੇ ਉਹ ਤਾਂ ਇਕੱਠੇ ਸੈਲੂਨ 'ਚ ਬੈਠੇ ਸੀ। ਚਰਚਾ ਅੰਦਰ ਖਾਤੇ ਇਹ ਵੀ ਚੱਲ ਰਹੀ ਹੈ ਕਿ ਰਵਨੀਤ ਬਿੱਟੂ ਨਾਲ ਚੰਗੇ ਸੰਬੰਧ ਆ, ਹੋ ਸਕਦਾ ਅੰਦਰ ਖਾਤੇ bharat bhushan ashu ਤੇ ਦਬਾਅ ਹੋਵੇ ਕਿ ਤੂੰ ਭਾਜਪਾ ਜੁਆਇਨ ਕਰ ਲਾ।
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਲੇਸ਼ ਲਗਾਤਾਰ ਵੱਧਦਾ ਜਾਂਦਾ। ਆਏ ਦਿਨ ਢਿੱਲੋਂ ਸਾਹਿਬ ਬਾਗੀ ਧੜਾ ਹੋ ਗਿਆ ਬੋਲਦਾ ਤੇ ਕਦੇ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੁਖਬੀਰ ਬਾਦਲ ਦੇ ਜੋ ਬੰਦੇ ਨੇ ਉਹ ਬੋਲਦੇ ਨੇ, ਤੇ ਹੁਣ ਭੂੰਦੜ ਸਾਹਿਬ ਹੋ ਗਏ ਜਾਂ ਢੀਂਡਸਾ ਸਾਹਿਬ ਹੋ ਗਏ, ਹੁਣ ਆਹਮੋ ਸਾਹਮਣੇ ਹੋ ਗਏ ਨੇ ਲੜਾਈ ਦੇ ਵਿੱਚ।
ਬਾਦਲ ਸਾਹਿਬ ਦੇ ਕਹਿੰਦੇ ਖੱਬੀਆਂ ਤੇ ਸੱਜੀਆਂ ਬਾਹਾਂ ਸੀ, ਹੁਣ ਖੱਬੀਆਂ ਤੇ ਸੱਜੀਆਂ ਬਾਹਾਂ ਨੇ ਇੱਕ ਦੂਜੇ ਦਾ ਚਿੱਕੜ ਉਛਾਲਣਾ ਸ਼ੁਰੂ ਕਰ ਦਿੱਤਾ। ਕਈ ਆਗੂ ਇਹ ਵੀ ਕਹਿੰਦੇ ਨੇ ਕਿ ਜਦੋਂ ਮਲਾਈਆਂ ਖਾਣੀਆਂ ਸੀ ਉਦੋਂ ਇਕੱਠੇ, ਅੱਜ ਇਹ ਇੱਕ ਦੂਜੇ ਦੇ ਉਲਟ ਹੋਏ ਵੇ ਨੇ। ਅਕਾਲੀ ਦਲ ਸਾਡੀ ਰੀਜਨਲ ਪਾਰਟੀ ਸੀ ਜਿਹਦਾ 100 ਸਾਲ ਤੋਂ ਵੱਧ ਇਤਿਹਾਸ ਹੈ। ਤੁਸੀਂ ਜਿਹੜੀਆਂ ਗਲਤੀਆਂ ਕੀਤੀਆਂ ਨੇ ਉਹਨਾਂ ਦੀ ਖਿਮਾ ਜਾਚਨਾ, ਮਾਫੀ ਮੰਗ ਲਓ। ਤੁਸੀਂ ਕਿਹੜੀ ਪ੍ਰਾਪਤੀ ਦੀ ਗੱਲ ਕਰਦੇ ਹੋ? ਤੁਹਾਡੀ ਅਕਾਲੀ ਦਲ ਦੀ ਜ਼ਬਾਨ ਤੇ ਜ਼ਬਤ ਹੋ ਗਈ। ਤੁਹਾਨੂੰ ਜਿੰਨੀ ਜ਼ਬਾਨਤ ਬਚਾਉਣੀ ਹੁੰਦੀ ਹੈ ਉਨੀ ਵੋਟ ਵੀ ਨਹੀਂ ਪਈ, ਲਗਾਤਾਰ ਤੁਹਾਡੀ ਵੋਟ ਘਟਦੀ ਜਾ ਰਹੀ ਹੈ ਤੇ ਜਿਹੜੀ ਭਾਰਤੀ ਜਨਤਾ ਪਾਰਟੀ ਦਾ ਤੁਸੀਂ ਮੁਕਾਬਲਾ ਕਰਦੇ ਹੋ ਉਹਦੀ ਤਾਂ ਵੋਟ ਵੱਧਦੀ ਜਾ ਰਹੀ ਹੈ। ਗੁਰੂ ਸਾਹਿਬ ਨੇ ਜਦੋਂ ਦੋ ਤਲਵਾਰਾਂ ਪਹਿਨੀਆਂ ਸੀ, ਮੀਰੀ ਤੇ ਪੀਰੀ ਦੀ, ਧਰਮ ਦਾ ਨਿਸ਼ਾਨ ਸਾਹਿਬ ਉੱਚਾ ਸੀ ਤੇ ਸਿਆਸਤ ਥੱਲੇ ਸੀ। ਪਰ ਕੁਝ ਸਮੇਂ ਤੋਂ ਜਿਹੜਾ ਤੁਸੀਂ ਧਰਮ ਨੂੰ ਨੀਵਾਂ ਦਿਖਾਉਣਾ ਸ਼ੁਰੂ ਕਰਤਾ ਕਥਿਤ ਰੂਪ 'ਚ, ਦੋਸ਼ ਲੱਗਦੇ ਆ ਤੁਹਾਡੇ ਤੇ, ਤੇ ਸਿਆਸਤ ਉੱਚੀ ਕਰ ਲਈ ਹੈ, ਨੁਕਸਾਨ ਉੱਥੋਂ ਸ਼ੁਰੂ ਹੋਇਆ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ Jaspal Singh Dhillon ਜੀ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਜੀ ਢੁੱਲ ਸਾਹਿਬ, ਜਿੱਦਾਂ ਕਿ Shambhu Border ਖੋਲ੍ਹਣ ਲੈ ਕੇ ਲਗਾਤਾਰ ਸੁਣਵਾਈਆਂ ਹੋ ਰਹੀਆਂ ਨੇ, ਅੱਜ ਵੀ Supreme Court ਦੇ ਵਿੱਚ ਸੁਣਵਾਈ ਹੋਈ ਹੈ। Supreme Court ਨੇ 12 ਅਗਸਤ ਤੱਕ ਰੋਕ ਲਗਾ ਦਿੱਤੀ ਹੈ, ਕਹਿੰਦੇ ਨਹੀਂ ਖੋਲ੍ਹਿਆ ਜਾਵੇਗਾ। ਹਾਲਾਂਕਿ ਹਰਿਆਣਾ ਸਰਕਾਰ ਨੇ ਚੁਣੌਤੀ ਦਿੱਤੀ ਸੀ ਵੀ ਅਸੀਂ ਬਾਰਡਰ ਨਹੀਂ ਖੋਲ੍ਹ ਸਕਦੇ ਸੁਰੱਖਿਆ ਨੂੰ ਲੈ ਕੇ, ਤੇ ਆਸੇ-ਪਾਸੇ ਦੇ ਪਿੰਡਾਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਰਸਤੇ ਨੂੰ ਲੈ ਕੇ ਉਹਨਾਂ ਨੂੰ ਦੂਰ ਤੋਂ ਨੇੜੇ ਹੋਰ ਪਿੰਡਾਂ ਦੇ ਵਿੱਚੋਂ ਹੋ ਕੇ ਜਾਣਾ ਪੈਂਦਾ ਹੈ। ਤੇ ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਨੇ ਵੀ ਹਰਿਆਣਾ ਸਰਕਾਰ ਦੇ ਉੱਤੇ ਕਿ ਸਵਾਲ ਖੜੇ ਕਰ ਦਿੱਤੇ ਨੇ। ਉਹ ਕਹਿੰਦੇ ਹਰਿਆਣਾ ਸਰਕਾਰ ਨਹੀਂ ਚਾਹੁੰਦੀ ਅਸੀਂ ਦਿੱਲੀ ਜਾਈਏ, ਤੇ ਕੋਈ ਨਾ ਕੋਈ ਮਨਘੜਤ ਕਹਾਣੀ ਬਣਾ ਕੇ ਪੇਸ਼ ਕਰਦੇ ਨੇ। ਕਹਿੰਦੇ ਨੇ ਵੀ ਕਿਸਾਨਾਂ ਨੇ ਟਰੈਕਟਰ ਤੋਪਾਂ ਵਰਗੇ ਤਿਆਰ ਕੀਤੇ ਹੋਏ ਨੇ, ਕਹਿੰਦੇ ਅਸੀਂ ਘਰ ਜ਼ਰੂਰ ਬਣਾਏ ਨੇ ਟਰੈਕਟਰਾਂ ਦੇ ਵਿੱਚ, ਪਰ ਅਸੀਂ ਇਦਾਂ ਦਾ ਨਹੀਂ ਕੀਤਾ ਹੋਇਆ ਜੀ ਕੋਈ।
ਦੇਖੋ, ਇਹ ਮਸਲਾ ਬੜਾ ਗੰਭੀਰਤਾ ਭਰਪੂਰ ਹੈ। ਕਿਸਾਨ ਉੱਥੇ ਚੱਲੇ ਨੇ, ਹੋਰ ਵੀ ਤਾਂ ਬਥੇਰੇ ਨੇ ਜਿਹੜੇ ਦਿੱਲੀ ਦੇ ਜੰਤਰ ਮੰਤਰ ਦੇ ਉੱਤੇ ਜਾ ਕੇ ਇਸ ਕਿਸਮ ਦਾ ਪ੍ਰਚਾਰ ਕਰਦੇ ਆ, ਧਰਨੇ ਦਿੰਦੇ ਆ, ਮੁਜ਼ਾਹਰੇ ਕਰਦੇ ਆ। ਦੋਵੇਂ ਗੱਲਾਂ ਨੇ। ਪਹਿਲੀ ਗੱਲ ਤਾਂ ਇਹ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ ਗੈਰ ਰਾਜਨੀਤਿਕ ਹੈ, ਇਹਦੇ ਵਿੱਚ ਸਾਰੀਆਂ ਜਥੇਬੰਦੀਆਂ ਨਹੀਂ, ਇਕੱਲੇ ਪੰਜਾਬ ਦੀਆਂ ਹੀ 50 ਤੋਂ ਵੱਧ ਜਥੇਬੰਦੀਆਂ ਨੇ, ਇਹਨਾਂ ਦੇ ਨਾਲ 4-5 ਨੇ, ਬਾਕੀ ਵੱਖਰੇ ਤੌਰ ਤੇ ਨੇ। 13 ਫਰਵਰੀ ਤੋਂ ਇਹ ਉੱਥੇ ਬੈਠੇ ਨੇ। ਮੁਜ਼ਾਹਰਾ ਕਰਨਾ, ਕੋਈ ਮਾਰਚ ਕੱਢਣਾ, ਇਹ ਭਾਰਤ ਦਾ ਸੰਵਿਧਾਨ ਹੱਕ ਦਿੰਦਾ ਹੈ। ਭਾਰਤ ਦੇ ਸੰਵਿਧਾਨ ਦੇ ਮੁਤਾਬਕ ਇਹ ਕੀਤਾ ਜਾ ਸਕਦਾ, ਇਹਦੇ 'ਚ ਕੋਈ ਗੱਲਬਾਤ ਨਹੀਂ ਹੈ। ਇਹਦੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਆਦੇਸ਼ ਦਿੱਤੇ, ਜੇ ਤੁਸੀਂ ਇਹ ਬਾਰਡਰ ਨਾ ਖੋਲੇ, ਹਰਿਆਣੇ ਦੇ ਮੁੱਖ ਸਕੱਤਰ ਨੂੰ ਆਖਿਆ ਕਿ ਭਾਈ ਸਾਹਿਬ ਤੁਹਾਡੇ ਤੇ ਫਿਰ ਕੇਸ ਹੋਵੇਗਾ। ਇਹਨਾਂ ਨੇ ਤੁੱਤ ਪੁੱਤ ਜੀ ਕਰਕੇ ਇੱਕ ਮੀਟਿੰਗ ਕਰ ਲਈ। ਆ ਲਓ ਜੀ, ਇਸ ਤਾਂ ਕਿਸਾਨਾਂ ਨਾਲ ਮੀਟਿੰਗ ਵੀ ਕਰ ਲਈ। ਅਜੇ ਤੱਕ ਮੈਨੂੰ ਨਹੀਂ ਪਤਾ ਉਹ ਕਿਸਾਨ ਕਿਹੜੀ ਜਥੇਬੰਦੀ ਦੇ ਮੈਂਬਰ ਨੇ ਤੇ Supreme Court ਦੇ ਵਿੱਚ ਪਹੁੰਚੇ, ਸਾਨੂੰ ਸਮਾਂ ਦਿੱਤਾ ਜਾਵੇ। Supreme Court ਦਾ ਸੁਝਾਅ ਆ ਕਿ ਪੰਜਾਬ ਤੇ ਹਰਿਆਣਾ ਦੇ ਕੁਝ ਸਾਂਝੇ ਬੰਦੇ ਦੋਵੇਂ ਸਰਕਾਰਾਂ ਵਿੱਚ ਪੈ ਜਾਣ, ਇਹਦਾ ਹੱਲ ਕੱਢ ਕੇ ਸਾਡੇ ਕੋਲ ਲੈ ਕੇ ਆਓ। ਪਿਛਲੀ ਤਰੀਕ ਦੇ ਵਿੱਚ ਉਹਨਾਂ ਨੇ ਹਫ਼ਤੇ ਦਾ ਸਮਾਂ ਦਿੱਤਾ ਸੀ ਕਿ ਤੁਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਦਾ ਹੱਲ ਕੱਢੋ, ਤੇ ਮੈਨੂੰ ਹੁਣ ਵੀ ਪਤਾ ਲੱਗਿਆ ਕਿ ਉਹ ਹੱਲ ਜਿਹੜਾ ਹੈਗਾ ਹੋਰ ਹਫ਼ਤੇ ਦਾ ਸਮਾਂ ਦੇ ਦਿੱਤਾ ਗਿਆ, ਉਦੋਂ ਤੱਕ ਸਥਿਤੀ ਜਿਉਂ ਦੀ ਤਿਉਂ ਰੱਖੀ ਜਾਵੇਗੀ। ਦੂਜੇ ਪਾਸੇ ਕਿਸਾਨ ਆਗੂ ਨੇ ਜਗਜੀਤ ਸਿੰਘ ਡੱਲੇਵਾਲ, ਜਿਹੜਾ ਇਸ ਮੋਰਚੇ ਦੀ ਅਗਵਾਈ ਕਰਦੇ ਨੇ ਪੰਧੇਰ ਸਾਹਿਬ ਦੇ ਨਾਲ, ਉਹ ਕਹਿੰਦੇ ਸਾਨੂੰ ਪਤਾ ਹੈ ਇਹਨਾਂ ਦੀਆਂ ਚਾਲਾਂ ਦਾ, ਇਹ ਖੋਲ੍ਹਣਾ ਨਹੀਂ ਚਾਹੁੰਦੇ, ਇਹਨਾਂ ਨਾਲ ਤਾਂ ਸਾਡਾ ਕੋਈ ਰੌਲਾ ਹੀ ਨਹੀਂ, ਅਸੀਂ ਤਾਂ ਦਿੱਲੀ ਦੇ ਬਾਰਡਰ ਤੇ ਜਾਣਾ ਹੈ, ਕੇਂਦਰ ਸਰਕਾਰ ਨਾਲ ਗੱਲ ਕਰਨੀ ਹੈ। ਇੱਕ ਪਾਸੇ ਕੇਂਦਰ ਦੇ ਵਜ਼ੀਰ ਇਹ ਗੱਲ ਕਰ ਰਹੇ ਨੇ ਕਿ ਅਸੀਂ ਕਿਸਾਨਾਂ ਦੀਆਂ ਮੰਗਾਂ ਮੰਨਣ ਨੂੰ ਤਿਆਰ ਹਾਂ, ਕਿਸਾਨ ਸਾਡੇ ਨਾਲ ਗੱਲਬਾਤ ਕਰ ਲੈਣ, ਤੇ ਫਿਰ ਮਹੂਰਤ ਕਿਹੜੀ ਚੀਜ਼ ਦਾ ਉਡੀਕਿਆ ਜਾ ਰਿਹਾ? ਉਹਨਾਂ ਵਾਸਤੇ ਸਮੱਸਿਆ ਇਹ ਹੈ ਕਿ ਇਹ ਤਾਂ 5-6 ਜਥੇਬੰਦੀਆਂ ਨੇ, ਬਹੁ ਗਿਣਤੀ ਜਥੇਬੰਦੀਆਂ ਦੂਜੀਆਂ ਨੇ, ਜਿਹਦੇ ਵਿੱਚ ਦਾ ਆਪਣਾ ਰਾਜੇਵਾਲ ਸਾਹਿਬ ਹੈ, ਉਗਰਾਹਾਂ ਸਾਹਿਬ ਹੈ, ਇਹ ਬਹਿਰੂ ਸਾਹਿਬ, ਹੋਰ ਕਈ ਜਥੇਬੰਦੀਆਂ ਨੇ। ਜਦੋਂ ਮੰਗਾਂ ਤੁਹਾਡੀਆਂ ਇੱਕ ਨੇ, ਫਿਰ ਤੁਸੀਂ ਵੱਖਰੇ ਵੱਖਰੇ ਕਿਉਂ? ਇਹ ਅਸਲ ਦੇ ਵਿੱਚ ਗੱਲਬਾਤ ਚੱਲਦੀ ਹੈ। ਸੋ ਮੈਂ ਇਸ ਗੱਲ ਨੂੰ ਕਹਾਂ ਕਿ ਜਿਹੜੀ ਗੱਲ ਇਹ ਕਹਿੰਦੇ ਨੇ, ਜੇ ਇਕੱਠੇ ਹੋ ਕੇ ਤੁਰ ਪੈਣਗੇ ਕੁਝ ਨਾ ਕੁਝ ਇਹ ਜਿੱਤ ਕੇ ਮੁੜਨਗੇ। ਸੋ ਇਹਨਾਂ ਨੂੰ ਆਪਸ ਵਿੱਚ ਦੀ ਵੀ ਵਿਚਾਰ ਵਟਾਂਦਰਾ ਕਰਕੇ ਇਕੱਠੇ ਹੋਣਾ ਚਾਹੀਦਾ। ਕਈ ਇਹ ਕਹਿੰਦੇ ਆ ਕਿ ਇਹ ਐਡੀ ਤੇਜ਼ੀ ਨਾਲ ਗਏ ਸੀ ਵੀ ਜੇ ਮੰਗਾਂ ਮੰਨੀਆਂ ਗਈਆਂ ਤਾਂ ਚੜ੍ਹਤ ਸਾਡੀ ਹੋ ਜੂ, ਪਰ ਮੰਗਾਂ ਤਾਂ ਕਿਸਾਨਾਂ ਦੀਆਂ ਨੇ, ਆਪਣੀ ਸਾਰੀਆਂ ਧਿਰਾਂ ਹਉਮੈ ਛੱਡਣ ਤੇ ਜਦੋਂ ਤੁਹਾਡੀਆਂ ਮੰਗਾਂ ਸਾਂਝੀਆਂ ਨੇ, ਸਾਂਝੇ ਹੋ ਕੇ ਤੁਰੋ, ਹੋ ਸਕਦਾ ਤੁਸੀਂ ਕੁਛ ਨਾ ਕੁਛ ਕਰ ਲਿਓ।
ਜੀ। ਸੋ ਦੂਜੇ ਪਾਸੇ ਕਾਂਗਰਸ ਦੇ ਸਾਬਕਾ ਮੰਤਰੀ ਨੇ ਜੀ bharat bhushan ashu ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਕੱਲ੍ਹ ਈਡੀ ਵੱਲੋਂ 8 ਘੰਟੇ ਪੁੱਛਗਿੱਛ ਕੀਤੀ ਗਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਅੱਜ ਜਦੋਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਢਿੱਲੋਂ ਸਾਹਿਬ ਉਹਨਾਂ ਨੂੰ ਹੁਣ 5 ਦਿਨ ਦੇ ਰਿਮਾਂਡ ਦੇ ਉੱਤੇ ਭੇਜ ਦਿੱਤਾ ਗਿਆ ਜੀ।
ਇਹ bharat bhushan ashu ਸਾਰਿਆਂ ਨੂੰ ਪਤਾ ਹੈ, ਜਦੋਂ ਇਹਨੂੰ ਗ੍ਰਿਫਤਾਰ ਕੀਤਾ ਸੀ ਤਾਂ ਜਿਹੜਾ ਰੇਲ ਮੰਤਰੀ ਬਣਿਆ ਰਵਨੀਤ ਬਿੱਟੂ, ਇਹ ਤੇ ਉਹ ਤਾਂ ਇਕੱਠੇ ਸੈਲੂਨ 'ਚ ਬੈਠੇ ਸੀ। ਪਹਿਲਾਂ ਉੱਥੇ ਵਿਜੀਲੈਂਸ ਦਫ਼ਤਰ ਦੇ ਬਾਹਰ ਧਰਨਾ ਦੇ ਕੇ ਆਏ ਮੋਹਾਲੀ, ਉੱਥੇ ਸਲੀਨ 'ਚ ਬੈਠਿਆ ਨਹੀਂ ਕਿ ਸੋਲ ਜਿਹੜਾ ਸਲੀਨ ਹੁੰਦਾ ਕੀ, ਹਾਂਜੀ ਸਲੂਨ 'ਚ ਬੈਠਿਆਂ ਨੂੰ ਹੀ ਉੱਥੇ ਜਾ ਕੇ ਕਿਹਾ ਵੀ ਆਓ ਚੱਲੀਏ ਜੀ, ਫਿਰ ਤੁਹਾਨੂੰ ਲੈ ਕੇ ਚੱਲੀਏ।
ਸਲੂਨ।
ਉਦੋਂ ਰਵਨੀਤ ਸਿੰਘ ਬਿੱਟੂ ਨੇ ਬੜਾ ਪਤਾ ਲੱਗਿਆ ਕਿ ਵਿਰੋਧ ਕੀਤਾ ਸੀ। ਚਰਚਾ ਅੰਦਰ ਖਾਤੇ ਇਹ ਵੀ ਚੱਲ ਰਹੀ ਹੈ ਕਿ ਰਵਨੀਤ ਬਿੱਟੂ ਨਾਲ ਚੰਗੇ ਸੰਬੰਧ ਆ, ਹੋ ਸਕਦਾ ਅੰਦਰ ਖਾਤੇ bharat bhushan ashu ਤੇ ਦਬਾਅ ਹੋਵੇ ਕਿ ਤੂੰ ਭਾਜਪਾ ਜੁਆਇਨ ਕਰ ਲਾ। ਇਹਦੀ ਸਾਡੇ ਕੋਲ ਪੁਸ਼ਟੀ ਨਹੀਂ, ਇਹ ਚਰਚਾ ਹੈ। ਤੇ ਅੱਜ ਫਿਰ ਈਡੀ ਨੇ ਕੱਲ੍ਹ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ, ਅੱਜ ਅਦਾਲਤ 'ਚ ਪੇਸ਼ ਕੀਤਾ। ਕਹਿੰਦੇ ਆ ਕਿ ਕੱਲ੍ਹ 9 ਘੰਟੇ ਤੋਂ ਵੱਧ ਜਿਹੜਾ ਟੈਂਡਰ ਹੋਇਆ ਸੀ, ਉਹ ਟੈਂਡਰ ਦੇ ਵਿੱਚ ਵੱਡੇ ਕਥਿਤ ਘੁਟਾਲੇ ਨੇ, ਜਿਹਦੀ ਪੜਤਾਲ ਐਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਕੀਤੀ ਜਾ ਰਹੀ ਹੈ, ਉਹਨਾਂ ਦੇ ਜਲੰਧਰ ਦਫ਼ਤਰ ਵੱਲੋਂ। ਇਹਨਾਂ ਨੂੰ ਸੰਵਿਧਾਨ ਚੌਕ ਨੇੜੇ ਅਦਾਲਤ ਵਿੱਚ ਪੇਸ਼ ਕੀਤਾ ਗਿਆ।
ਈਡੀ ਦੇ ਅਧਿਕਾਰੀਆਂ ਨੇ ਇਹਨਾਂ ਦਾ ਇੱਕ ਹਫ਼ਤੇ ਦਾ ਰਿਮਾਂਡ ਮੰਗਿਆ ਕਿ ਸਾਨੂੰ ਇੱਕ ਹਫ਼ਤੇ ਦਾ ਰਿਮਾਂਡ ਦਿਓ, ਇਹਦੇ ਕੋਲੋਂ ਅਸੀਂ ਪੁੱਛਗਿੱਛ ਕਰਨੀ ਹੈ। ਜਿਹੜੇ ਸਫਾਈ ਧਿਰ ਦੇ ਵਕੀਲ ਪੇਸ਼ ਹੋਏ, ਉਹਨਾਂ ਨੇ ਇਹਦੀ ਵਿਰੋਧਤਾ ਕੀਤੀ ਕਿ ਬੰਦਾ ਤਾਂ ਪਹਿਲਾਂ ਵੀ ਅੰਦਰ ਜਾ ਕੇ ਆਇਆ, ਵਿਜੀਲੈਂਸ ਨੇ ਪੁੱਛਗਿੱਛ ਕੀਤੀ ਹੈ, ਅੱਜ ਤੁਸੀਂ ਆ ਖੜੇ ਹੋ। ਦੋਹਾਂ ਧਿਰਾਂ ਦੀਆਂ ਦਲੀਲਾਂ ਸੁਣਨ ਤੋਂ ਬਾਅਦ ਮਾਨਯੋਗ ਅਦਾਲਤ ਨੇ 7 ਦੀ ਥਾਂ ਤੇ ਇਹਨਾਂ ਦਾ 5 ਦਿਨ ਦਾ ਪੁਲਿਸ ਰਿਮਾਂਡ ਦੇ ਦਿੱਤਾ। ਅਦਾਲਤ ਦਾ ਆਦੇਸ਼ ਹੁੰਦਾ ਕਿ ਬੰਦੇ ਦਾ ਰੋਜ਼ ਮੈਡੀਕਲ ਕਰਾਓ, ਪਤਾ ਲੱਗੇ ਉਹਦੇ ਨਾਲ ਕੋਈ ਖਿੱਚ ਧੂਹ ਤਾਂ ਨਹੀਂ ਹੋਈ ਜਾਂ ਕੁਝ ਹੋਰ ਤਾਂ ਨਹੀਂ ਹੋਇਆ। ਉਹ ਉਹਦਾ ਮਨੁੱਖੀ ਅਧਿਕਾਰ ਦਾ ਇੱਕ ਫਰਜ਼ ਵੀ ਹੈ, ਉਹਦਾ ਨਿਯਮ ਵੀ ਹੈ। ਮਨੁੱਖੀ ਅਧਿਕਾਰ ਹਰ ਬੰਦੇ ਤੇ ਲਾਗੂ ਹੁੰਦੇ ਨੇ। ਸੋ bharat bhushan ashu ਨੂੰ ਹੁਣ 5 ਦਿਨ ਜਿਹੜੀ ਪੁਲਿਸ ਹੈ, ਈਡੀ ਹੈ, ਐਨਫੋਰਸਮੈਂਟ ਡਾਇਰੈਕਟੋਰੇਟ, ਉਹਨਾਂ ਤੋਂ ਪੁੱਛਗਿੱਛ ਕਰੇਗੀ।
ਜੀ। ਸੋ ਦੂਜੇ ਪਾਸੇ ਵਿਜੇ ਕੁੰਵਰ ਪ੍ਰਤਾਪ ਵੱਲੋਂ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਪੱਤਰ ਦਿੱਤਾ ਗਿਆ। ਢਿੱਲੋਂ ਸਾਹਿਬ, ਤੁਹਾਨੂੰ ਪਤਾ ਹੀ ਹੈ ਕਿ ਕੁੰਵਰ ਵਿਜੇ ਪ੍ਰਤਾਪ ਸਾਹਿਬ ਕਈ ਵਾਰ ਆਪਣੇ ਮੁੱਦੇ ਲੈ ਕੇ ਚੁੱਕਦੇ ਨੇ, ਬੇਅਦਬੀ ਦਾ ਮੁੱਦਾ ਹੋ ਗਿਆ, ਹੁਣ ਵੀ ਉਹਨਾਂ ਨੇ ਤਿੰਨ ਮੰਗਾਂ ਨੂੰ ਲੈ ਕੇ ਪੱਤਰ ਦਿੱਤਾ ਜੀ।
ਕੁੰਵਰ ਵਿਜੇ ਪ੍ਰਤਾਪ ਸਿੰਘ ਉਹ ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਨੇ ਕਿ ਬੇਅਦਬੀਆਂ ਦਾ ਮਾਮਲਾ ਇਸ ਅਦਾਲਤ ਵਿੱਚ ਨਹੀਂ ਹੋਣਾ ਕਿਸੇ ਦੇ ਪਾਸੇ, ਇਹ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਅਦਾਲਤ ਹੀ ਪਾਸ ਕਰੂਗੀ, ਉੱਥੇ ਇਨਸਾਫ ਹੋਵੇਗਾ। ਉਹਨਾਂ ਨੇ ਸਪੀਕਰ ਸਾਹਿਬ ਨੂੰ ਪਹਿਲਾਂ ਵੀ ਬਹੁਤ ਵਾਰ ਮੰਗ ਕੀਤੀ ਹੈ ਕਿ ਮੈਨੂੰ ਬੋਲਣ ਦਾ ਸਮਾਂ ਦਿੱਤਾ ਜਾਵੇ। ਹੁਣ ਉਹਨਾਂ ਨੇ ਮੰਗ ਇਹ ਕਰਤੀ ਕਿ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ ਜਾਵੇ, ਮੈਨੂੰ ਤਕਰੀਬਨ 40 ਮਿੰਟ ਦਾ ਟਾਈਮ ਦਿੱਤਾ ਜਾਵੇ ਤਾਂ ਕਿ ਮੈਂ ਇਹ ਬੇਅਦਬੀ ਵਾਲੇ ਮਾਮਲੇ ਤੇ ਸਾਰੇ ਚੀਜ਼ ਨੂੰ ਪੂਰੀ ਤਰ੍ਹਾਂ ਸਦਨ ਦੇ ਸਾਹਮਣੇ ਰੱਖ ਸਕਾਂ। ਪਹਿਲਾਂ ਵੀ ਇਹਨਾਂ ਨੂੰ ਟਾਈਮ ਨਹੀਂ ਦਿੱਤਾ। ਜਦੋਂ ਕੁੰਵਰ ਵਿਜੇ ਪ੍ਰਤਾਪ ਨੂੰ ਲਿਆਂਦਾ ਗਿਆ ਸੀ ਤਾਂ ਬੜੀ ਵੀ ਆਹ ਤਾਂ ਕਮਾਲ ਹੋ ਗਿਆ ਜੀ, ਬੰਦਾ ਇਹੋ ਜਿਹਾ ਜੁਆਇਨ ਕਰਾ ਲਿਆ, ਉਹਨਾਂ ਦਾ ਪਿਛੋਕੜ ਪਟਨੇ ਨਾਲ ਹੈ। ਤੇ ਬਾਅਦ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਦਾ ਮੋਹ ਭੰਗ ਹੋ ਗਿਆ ਕਿ ਇਹ ਤਾਂ ਦੂਜਿਆਂ ਵਰਗੇ ਹੀ ਨੇ, ਫਰਕ ਇਹਨਾਂ ਵਿੱਚ ਕੋਈ ਨਹੀਂ, ਕੱਟੜ ਇਮਾਨਦਾਰ ਕਥਿਤ ਰੂਪ ਚ ਕਹਿਣ ਨੂੰ ਹੈ, ਅਸਲੀਅਤ ਕੁਝ ਹੋਰ ਹੈ। ਸੋ ਇਹ ਤਮਾਮ ਗੱਲਾਂ ਲੈ ਕੇ ਉਹਨਾਂ ਨੇ ਕਿਹਾ ਕੀ ਹੈ ਇੱਕ ਤਾਂ ਜਿਹੜੀ ਬੇਅਦਬੀ ਘਟਨਾ ਵਾਪਰੀ ਬੁਰਜ ਜਵਾਹਰ ਸਿੰਘ ਵਾਲਾ ਤੋਂ ਤੇ ਬਰਗਾੜੀ ਦੇ ਵਿੱਚ ਗੁਰੂ ਸਾਹਿਬ ਦੇ ਪੱਤਰੇ ਪਾੜ ਕੇ, ਜਿਨ੍ਹਾਂ ਨੂੰ ਸਿੱਖ ਕੌਮ ਗੁਰੂ ਸਾਹਿਬ ਦੇ ਅੰਗ ਸਮਝਦੀ ਹੈ, ਉਹ ਖਿਲਾਰੇ ਗਏ, ਬੇਇੱਜ਼ਤੀ ਕੀਤੀ ਗਈ। ਹੁਣ ਤਾਂ ਬਹੁਤ ਕੁਝ ਨਿਕਲ ਕੇ ਆ ਗਿਆ। ਤੇ ਜਿਹੜੇ ਕਹਿੰਦੇ ਆ ਕਿ ਜਿਨ੍ਹਾਂ ਦੇ ਰਾਜ ਵਿੱਚ ਇਹ ਸਾਰਾ ਕੁਝ ਵਾਪਰਿਆ, ਉਹ ਅੱਜ ਕਹਿ ਰਹੇ ਨੇ ਤਾਂ ਦੋਖੀ ਹੈ ਜੀ ਪੰਥ ਦਾ ਪ੍ਰਦੀਪ ਕਲੇਰ, ਸਾਡੇ ਕੋਲ ਤਾਂ ਟਾਈਮ ਹੀ ਨਹੀਂ ਸੀਗਾ। ਇਹਨਾਂ ਨੇ ਵਿਰੋਧੀਆਂ ਪਾਰਟੀਆਂ ਨੇ ਰੌਲਾ ਪਾ ਲਿਆ ਕਿ ਇਹ ਸੀਬੀਆਈ ਨੂੰ ਦਿੱਤੀ ਜਾਵੇ। ਇਹ ਵਿਰੋਧੀਆਂ ਦੀ ਮੰਗ ਮੰਨ ਕੇ ਬਾਦਲ ਸਾਹਿਬ ਨੇ ਸੀਬੀਆਈ ਨੂੰ ਦੇਤੀ ਇਹ ਜਾਂਚ ਪੜਤਾਲ ਸਾਰੀ। ਚਲੋ ਉਹਨਾਂ ਦਾ ਆਪਣਾ ਪੱਖ ਹੈ, ਪਰ ਇਹ ਸੀਬੀਆਈ ਨੂੰ ਤਾਂ ਉਦੋਂ ਦਿੱਤੀ ਗਈ ਜਦੋਂ ਇਹ ਮਾਮਲਾ ਜਿਹੜਾ ਸੀ FIR ਵਗੈਰਾ ਦਰਜ ਹੋ ਗਈਆਂ। 1 ਜੂਨ 2015 ਨੂੰ ਬੁਰਜ ਜਵਾਹਰ ਸਿੰਘ ਵਾਲਾ ਪਿੰਡ ਦੇ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੋਰੀ ਹੁੰਦੇ ਐ। ਜੂਨ ਗਿਆ, ਜੁਲਾਈ ਗਿਆ, ਅਗਸਤ ਗਿਆ, ਸਤੰਬਰ ਦੇ ਵਿੱਚ ਜਾ ਕੇ 4 ਮਹੀਨੇ ਬਾਅਦ ਗੁਰੂ ਸਾਹਿਬ ਦੇ ਅੰਗ ਖਿਲਾਰੇ ਜਾਂਦੇ ਨੇ। ਤੇ 4 ਮਹੀਨਿਆਂ ਦੇ ਲਗਭਗ ਉਹਨਾਂ ਨੇ ਲਲਕਾਰਾ ਦਿੱਤਾ, ਪੋਸਟਰ ਲਾਏ, ਤੁਹਾਡਾ ਗੁਰੂ ਸਾਡੇ ਕੋਲੇ ਹੈ, ਜੇ ਹਿੰਮਤ ਆ ਤਾਂ ਲੈ ਜਾਓ, ਇਨਾਮ ਦਿਆਂਗੇ। ਤੇ ਬਰਗਾੜੀ ਪਿੰਡ ਦੇ ਵਿੱਚ ਹੀ ਹੈ। ਉਸ ਵੇਲੇ ਦੀ ਹਕੂਮਤ ਨੇ ਕੀ ਉਸ ਪਿੰਡ ਨੂੰ ਸੀਲ ਕਰਕੇ ਕੋਈ ਜਾਂਚ ਪੜਤਾਲ ਕਰਾਈ? ਅਸੀਂ ਨਹੀਂ ਕਹਿੰਦੇ ਕਿ ਜੇ ਉਹ ਬੇਅਦਬੀਆਂ ਵਗੈਰਾ ਹੋਈਆਂ ਨੇ ਉਹਨਾਂ ਨੇ ਕਰਾਈਆਂ ਨੇ, ਅਸੀਂ ਹਮੇਸ਼ਾ ਇਹੋ ਗੱਲ ਕਹਿੰਦੇ ਆ ਉਹਨਾਂ ਦੀ ਸਰਕਾਰ ਵੇਲੇ ਹੋਈਆਂ ਨੇ ਤੇ ਤੱਥੇ ਦੇਣਾ ਇਹ ਤਾਂ ਜੀ ਸੀਬੀਆਈ ਕੋਲੇ ਚਲਿਆ ਗਿਆ। 1 ਜੂਨ ਤੋਂ ਲੈ ਕੇ ਸਤੰਬਰ ਦੇ ਮਹੀਨੇ ਤੱਕ ਸਾਰਾ ਜੂਨ, ਦੂਜਾ ਜੁਲਾਈ, ਤੀਜਾ ਅਗਸਤ ਤੇ ਅੱਧ ਸਤੰਬਰ, 3.5 ਮਹੀਨੇ। ਤੇ ਉਦੋਂ ਤੁਸੀਂ ਕਿਹੜਾ ਕੱਦੂ 'ਚ ਤੀਰ ਮਾਰਿਆ? ਤੇ ਜੇ ਬਾਅਦ ਦੇ ਵਿੱਚ ਬੰਦੇ ਕੱਢੇ ਜਸਵਿੰਦਰ ਸਿੰਘ ਤੇ ਰੁਪਿੰਦਰ ਸਿੰਘ ਜੀ ਨੂੰ ਪੁਲਿਸ ਨੇ ਇੰਟਰੋਗੇਟ ਕਰਕੇ ਇੱਕ ਦੀ ਹੱਡੀ ਵਗੈਰਾ ਵੀ ਕਥਿਤ ਰੂਪ ਦੇ ਵਿੱਚ ਅਫੈਕਟ ਹੋ ਗਈ ਸੀ। ਬਾਅਦ ਦੇ ਵਿੱਚ ਜਾਂਚ ਕਰਦੇ ਡੀਆਈਜੀ ਤੇ ਸੇਵਾ ਮੁਕਤ ਹੋਏ ਆਈਜੀ ਰਣਵੀਰ ਸਿੰਘ ਖੱਟੜਾ, ਇੱਕ ਦੋ ਵਾਰੀ ਮੁਲਾਕਾਤ ਹੋਈ ਆ, ਉਹ ਕਹਿੰਦੇ ਮੈਂ ਉਹਨਾਂ ਨੂੰ ਕਲੀਨ ਚਿੱਟ ਦਿੱਤੀ ਹੈ ਵੀ ਉਹ ਨਹੀਂ ਹੈਗੇ। ਤੇ ਉਸ ਵੇਲੇ ਦਾ ਡਿਪਟੀ ਮੁੱਖ ਮੰਤਰੀ ਪ੍ਰੈਸ ਕਾਨਫਰੰਸ ਕਰਕੇ ਕਹਿੰਦਾ ਮੇਰੇ ਤਾਂ ਦਿਮਾਗ ਤੋਂ ਬੋਝ ਲਹਿ ਗਿਆ, ਮੈਂ ਤਾਂ ਚੱਲਿਆ ਮੱਥਾ ਟੇਕਣ ਨਾਢਾ ਸਾਹਿਬ, ਤੇ ਇਕਬਾਲਪ੍ਰੀਤ ਸਿੰਘ ਸਹੋਤਾ ਤੁਹਾਡੇ ਨਾਲ ਬਾਕੀ ਗੱਲ ਕਰਨਗੇ। ਤੇ ਫਿਰ ਉਹ ਜਿਹੜੇ ਤੁਹਾਡੀ ਪੁਲਿਸ ਨੇ ਕੱਢੇ, ਪਹਿਲਾਂ ਤਾਂ ਅਣਪਛਾਤੀ ਪੁਲਿਸ, ਫਿਰ ਜਿਹੜੀ ਤੁਹਾਡੀ ਪੁਲਿਸ ਨੇ ਉਹ ਕੱਢੇ, ਤੇ ਵੀ ਆਹ ਦੋਸ਼ੀ ਨੇ, ਬਾਅਦ ਦੇ ਵਿੱਚੋਂ ਵਾਪਸ ਕਿਉਂ ਲਏ? ਇਹ ਵੀ ਸਵਾਲ ਨੇ। ਸੋ ਕੁੰਵਰ ਵਿਜੇ ਪ੍ਰਤਾਪ ਇਹ ਗੱਲ ਕਹਿੰਦੇ ਨੇ ਕਿ ਬਰਗਾੜੀ, ਕੋਟਕਪੂਰਾ, ਬਹਿਬਲ ਵਗੈਰਾ ਵਗੈਰਾ। ਤੇ ਇੱਕ ਤਾਂ ਮਸਲਾ ਇਹ ਹੈ, ਮੈਨੂੰ ਟਾਈਮ ਦਿੱਤਾ ਜਾਵੇ। ਦੂਜਾ, ਕੁੰਵਰ ਵਿਜੇ ਪ੍ਰਤਾਪ ਨੇ ਅੰਮ੍ਰਿਤਸਰ ਦੇ ਨਗਰ ਨਿਗਮ ਦੇ ਸੀਵਰੇਜ, ਉੱਥੋਂ ਦਾ ਜਿਹੜਾ ਪਾਣੀ ਵਗੈਰਾ ਨਹੀਂ ਜਾਂਦਾ, ਉਹਦਾ ਮਸਲਾ ਉਠਾਇਆ, ਸਫਾਈ ਦਾ ਮਸਲਾ ਉਠਾਇਆ ਆਪਣੇ ਇਲਾਕੇ ਦਾ। ਪਿਛਲੀ ਸਰਕਾਰ ਨੇ, ਅਕਾਲੀ ਭਾਜਪਾ ਸਰਕਾਰ ਨੇ 2016 ਚ ਪਲਾਸਟਿਕ ਬੰਦ ਕਰਨ ਦਾ ਕਾਨੂੰਨ ਬਣਾਤਾ ਸੀ, ਪਰ ਅਜੇ ਤੱਕ ਨਾ 5 ਸਾਲ ਚ ਕੈਪਟਨ ਅਮਰਿੰਦਰ ਸਿੰਘ ਦੇ ਵੇਲੇ ਕਾਰਵਾਈ ਹੋਈ, ਨਾ 111 ਦਿਨ ਚੰਨੀ ਦੇ, ਤੇ ਨਾ ਹੀ 2.5 ਸਾਲ ਇਹਨਾਂ ਦੇ ਲੰਘੇ ਨੇ, ਉਹਦੇ ਤੇ ਕੋਈ ਕਾਰਵਾਈ ਹੈ। ਪਲਾਸਟਿਕ ਨੇ ਬੇੜਾ ਗਰਕ ਕਰਤਾ ਸੀਵਰੇਜ ਦਾ ਚਾਰੇ ਪਾਸੇ। Supreme Court ਤੱਕ ਪਾਬੰਦੀ ਹੈ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਕਹਿੰਦਾ ਕਿ ਨਾ ਰੱਖੋ, ਤੇ ਕਾਰਵਾਈ ਅੱਖਾਂ ਪੂੰਝਣ ਵਾਸਤੇ ਬਸ ਸਿਰਫ। ਇਹ ਚੀਜ਼ਾਂ ਤਮਾਮ ਹੈ ਜਿਹਦੇ ਬਾਰੇ ਕੁੰਵਰ ਵਿਜੇ ਪ੍ਰਤਾਪ ਸਿੰਘ ਕਹਿੰਦਾ ਕਿ ਮੈਨੂੰ ਘੱਟੋ ਘੱਟ 40 ਕੁ ਮਿੰਟ ਬਰਗਾੜੀ ਵਾਲੇ ਕਾਂਡ ਤੇ ਬੋਲਣ ਦਾ ਮੌਕਾ ਦਿੱਤਾ ਜਾਵੇ, ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦ ਕੇ।
ਜੀ। ਸੋ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਲੇਸ਼ ਲਗਾਤਾਰ ਵਧਦਾ ਜਾਂਦਾ, ਇਹ ਦਿਨ ਢਿੱਲੋਂ ਸਾਹਿਬ ਬਾਗੀ ਧੜਾ ਹੋ ਗਿਆ ਬੋਲਦਾ, ਤੇ ਕਦੇ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੁਖਬੀਰ ਬਾਦਲ ਦੇ ਜੋ ਬੰਦੇ ਨੇ ਉਹ ਬੋਲਦੇ ਨੇ, ਤੇ ਹੁਣ ਭੂੰਦੜ ਸਾਹਿਬ ਹੋ ਗਏ ਜਾਂ ਢੀਂਡਸਾ ਸਾਹਿਬ ਹੋ ਗਏ, ਹੁਣ ਆਹਮੋ ਸਾਹਮਣੇ ਹੋ ਗਏ ਨੇ ਲੜਾਈ ਦੇ ਵਿੱਚ ਹੀ।
ਦੇਖੋ, ਸਰਦਾਰ ਸੁਖਦੇਵ ਸਿੰਘ ਢੀਂਡਸਾ ਤੇ ਬਲਵਿੰਦਰ ਸਿੰਘ ਭੂੰਦੜ ਸਾਹਿਬ, ਇਹ ਦੋ ਉਹ ਬੰਦੇ ਨੇ, ਉਸ ਆਗੂ ਨੇ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਬਹੁਤ ਲੰਬਾ ਸਮਾਂ ਇਹਨਾਂ ਨੇ ਸਾਥ ਨਿਭਾਇਆ, ਤੇ ਦੋਵੇਂ ਉਹ ਵੀ ਨੇ ਜਿਹੜੇ 77 ਤੋਂ ਬਾਅਦ ਕਦੇ ਜਿੱਤੇ ਨਹੀਂ। ਪਰ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਅਕਸਰ ਬੋਲ ਦਿੰਦੇ ਸੀ ਕਿ ਲੋਕ ਹਰਾ ਕੇ ਭੇਜ ਦਿੰਦੇ ਆ, ਇਹ ਨਦਾਮਪੁਰ ਦਾ ਪੁਲ ਨਹੀਂ ਟੱਪਦੇ, ਬਾਦਲ ਇਹਨਾਂ ਨੂੰ ਰਾਜ ਸਭਾ 'ਚ ਤੋਰ ਦਿੰਦਾ ਹੈ। ਉਹ ਬਾਦਲ ਸਾਹਿਬ ਤੇ ਇਲਜ਼ਾਮ ਲਾਉਂਦੇ ਸੀ,
ਜੀ।
ਹੁਣ ਵੀ ਲਾਉਂਦੇ ਆ। ਜਦੋਂ ਬੰਦਾ ਨਾ ਹੋਵੇ ਉਹਦੇ ਬਾਰੇ ਬਹੁਤਾ ਕਹਿਣਾ ਚੰਗਾ ਵੀ ਨਹੀਂ ਲੱਗਦਾ। ਸੋ ਇਹ ਬਿਲਕੁਲ ਬਾਦਲ ਸਾਹਿਬ ਦੇ ਕਹਿੰਦੇ ਖੱਬੀਆਂ ਤੇ ਸੱਜੀਆਂ ਬਾਹਾਂ ਸੀ, ਹੁਣ ਖੱਬੀਆਂ ਤੇ ਸੱਜੀਆਂ ਬਾਹਾਂ ਨੇ ਇੱਕ ਦੂਜੇ ਦਾ ਚਿੱਕੜ ਉਛਾਲਣਾ ਸ਼ੁਰੂ ਕਰ ਦਿੱਤਾ। ਕਈ ਆਗੂ ਇਹ ਵੀ ਕਹਿੰਦੇ ਨੇ ਕਿ ਜਦੋਂ ਮਲਾਈਆਂ ਖਾਣੀਆਂ ਸੀ ਉਦੋਂ ਇਕੱਠੇ, ਅੱਜ ਇੱਕ ਦੂਜੇ ਦੇ ਉਲਟ ਹੋਏ ਵੇ ਨੇ। ਜੇ ਇੱਕ ਦੂਜੇ ਦੇ ਉਲਟ ਨੇ ਤਾਂ ਆਪਾਂ ਕਹਿ ਸਕਦੇ ਹਾਂ ਉਦੋਂ ਫਿਰ ਇੱਕ ਦੂਜੇ ਦੇ ਜਿਹੜੇ ਪੋਤੜੇ ਆ ਉਹ ਵੀ ਵੱਧ ਫਰੋਲਦੇ ਆ।
ਜਦੋਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਕੱਢਿਆ ਸੀ, ਉਦੋਂ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਹੁੰਦੇ ਸੀਗੇ ਢੀਂਡਸਾ ਸਾਹਿਬ। ਹੁਣ ਭੂੰਦੜ ਸਾਹਿਬ ਆ, ਮੈਨੂੰ ਤਾਂ ਅਜੇ ਤੱਕ ਇਹੀ ਨਹੀਂ ਪਤਾ ਇਹਨਾਂ ਦੀਆਂ ਕਿੰਨੀਆਂ ਕੁ ਕਮੇਟੀਆਂ ਨੇ, ਉਹਦੀਆਂ ਸ਼ਕਤੀਆਂ ਕੀ ਨੇ। ਇਹਨਾਂ ਦੇ ਓਰੀਜਨਲ ਸੰਵਿਧਾਨ ਦੇ ਵਿੱਚ ਗੱਲ ਕੋਈ ਹੋਰ ਹੈ। ਇਹ ਗੱਲ ਇੱਕ ਕਿਸਮ ਦੇ ਨਾਲ ਸਾਰਿਆਂ ਦੇ ਸਾਹਮਣੇ ਪਈ ਹੈ। ਸੋ ਮੈਂ ਬੇਨਤੀ ਕਰਾਂ, ਬਹੁਤ ਹੋ ਗਿਆ। ਅਕਾਲੀ ਦਲ ਸਾਡੀ ਰੀਜਨਲ ਪਾਰਟੀ ਸੀ ਜਿਹਦਾ 100 ਸਾਲ ਤੋਂ ਵੱਧ ਇਤਿਹਾਸ ਹੈ। ਤੁਸੀਂ ਜਿਹੜੀਆਂ ਗਲਤੀਆਂ ਕੀਤੀਆਂ ਨੇ ਉਹਨਾਂ ਦੀ ਖਿਮਾ ਜਾਚਨਾ, ਮਾਫੀ ਮੰਗ ਲਓ, ਨਹੀਂ ਤਾਂ ਜੋ ਜਲੂਸ ਇਸ ਵੇਲੇ ਤੁਸੀਂ ਕੱਢ ਰਹੇ ਹੋ, ਤੁਸੀਂ ਕਿਹੜੀ ਪ੍ਰਾਪਤੀ ਦੀ ਗੱਲ ਕਰਦੇ ਹੋ? ਤੁਹਾਡੀ ਅਕਾਲੀ ਦਲ ਦੀ ਜ਼ਬਾਨ ਤੇ ਜ਼ਬਤ ਹੋ ਗਈ। ਤੁਹਾਨੂੰ ਜਿੰਨੀ ਜ਼ਬਾਨਤ ਬਚਾਉਣੀ ਹੁੰਦੀ ਹੈ ਉਨੀ ਵੋਟ ਵੀ ਨਹੀਂ ਪਈ, ਲਗਾਤਾਰ ਤੁਹਾਡੀ ਵੋਟ ਘਟਦੀ ਜਾ ਰਹੀ ਹੈ। ਤੇ ਜਿਹੜੀ ਭਾਰਤੀ ਜਨਤਾ ਪਾਰਟੀ ਦਾ ਤੁਸੀਂ ਮੁਕਾਬਲਾ ਕਰਦੇ ਹੋ ਉਹਦੀ ਤਾਂ ਵੋਟ ਵੱਧਦੀ ਜਾ ਰਹੀ ਹੈ। ਕਿਉਂ ਤੁਸੀਂ ਇਹ ਗੱਲ ਕੀਤੀ ਹੈ? ਗੁਰੂ ਸਾਹਿਬ ਨੇ ਜਦੋਂ ਦੋ ਤਲਵਾਰਾਂ ਪਹਿਨੀਆਂ ਸੀ, ਮੀਰੀ ਤੇ ਪੀਰੀ ਦੀ, ਧਰਮ ਦਾ ਨਿਸ਼ਾਨ ਸਾਹਿਬ ਉੱਚਾ ਸੀ ਤੇ ਸਿਆਸਤ ਥੱਲੇ ਸੀ। ਪਰ ਕੁਝ ਸਮੇਂ ਤੋਂ ਜਿਹੜਾ ਤੁਸੀਂ ਧਰਮ ਨੂੰ ਨੀਵਾਂ ਦਿਖਾਉਣਾ ਸ਼ੁਰੂ ਕਰਤਾ, ਕਥਿਤ ਰੂਪ 'ਚ ਦੋਸ਼ ਲੱਗਦੇ ਆ ਤੁਹਾਡੇ ਤੇ, ਤੇ ਸਿਆਸਤ ਉੱਚੀ ਕਰ ਲਈ ਹੈ, ਨੁਕਸਾਨ ਉੱਥੋਂ ਸ਼ੁਰੂ ਹੋਇਆ। ਅੱਜ ਵੀ ਉਹ ਕਹਿੰਦੇ ਆ ਕਿ 8 ਬਾਗੀ ਕੱਢ ਤੇ, ਉਹ ਦੂਜੇ ਦਿਨ ਢੀਂਡਸਾ ਸਾਹਿਬ ਕਹਿੰਦੇ ਆ ਕਿ ਲੈ ਇਹ ਕਿਵੇਂ ਕੱਢਤੇ, ਮੈਂ ਨਹੀਂ ਮੰਨਦਾ ਇਹਨਾਂ ਨੂੰ। ਹੁਣ ਇਹਨਾਂ ਨੇ ਢੀਂਡਸਾ ਸਾਹਿਬ ਨੂੰ ਕੱਢਤਾ। ਅਜੇ ਤੱਕ ਮੇਰਾ ਖਿਆਲ ਆ ਪਿਛਲੀਆਂ ਕੀਤੀਆਂ ਤੋਂ ਇਹਨਾਂ ਨੇ ਕੱਖ ਸਬਕ ਨਹੀਂ ਲਿਆ ਔਰ ਅਜੇ ਹੋਰ ਇੱਕ ਦੂਜੇ ਦਾ ਜਲੂਸ ਇਹ ਕੱਢਣ ਤੇ ਲੱਗੇ ਹੋਏ ਨੇ ਤੇ ਕੱਢਦੇ ਰਹਿਣਗੇ। ਇਹ ਤਾਂ ਗੁਰੂ ਸਾਹਿਬ ਹੀ ਸਮੱਤ ਬਖਸ਼ਣ। ਇੱਕ ਪਰਿਵਾਰ ਬਚਾਉਣ ਵਾਸਤੇ ਯਤਨ ਹੋ ਰਹੇ ਨੇ, ਪੰਥ ਬਚਾਉਣ ਵਾਸਤੇ ਨਹੀਂ ਹੈ। ਤੇ ਜਦੋਂ ਤੱਕ ਤੁਸੀਂ ਜਿਹੜਾ ਉਹ ਸਿਧਾਂਤ ਹੈ, ਮੈਂ ਉਜੜਾਂ ਪੰਥ ਵਸੇ ਹਉ ਚੌਕ ਹਨੇਰਾ, ਪੰਥ ਵਸੇ ਮੈਂ ਉਜੜਾਂ ਚੌਕ ਹਨੇਰਾ, ਇਹ ਚੀਜ਼ ਹੈ ਜਿਹੜੀ ਇਹ ਨਹੀਂ ਆਉਂਦੀ। ਸਿੱਖ ਕੌਮ ਦੇ ਵਿੱਚ ਕੁਰਬਾਨੀ ਹੈ ਤੇ ਜੇ ਤੁਸੀਂ ਕੁਰਬਾਨੀ ਨਹੀਂ ਕਰਦੇ, ਮਤਲਬ ਗੁਰੂ ਨੇ ਸੰਗਤ ਨੂੰ 21 ਵਿਸਵੇ ਰੱਖਿਆ, ਜਦ ਤੱਕ ਸੰਗਤ ਦੇ ਮੁਕਾਬਲੇ ਤੁਸੀਂ ਫੈਸਲਾ ਨਹੀਂ ਕਰਦੇ, ਇੱਕ ਸੀਟ ਜਿੱਤ ਕੇ ਤੁਸੀਂ ਪਤਾ ਨਹੀਂ ਕਿਹੜੀ ਮਾਰ ਮਾਰਦੇ ਫਿਰਦੇ ਹੋ, 10 ਸੀਟਾਂ ਤੇ ਤੁਹਾਡੀਆਂ ਜ਼ਮਾਨਤ ਜ਼ਬਤ ਹੋ ਜਾਣ। ਤੇ ਆ ਸੂਬੀ ਤਾਂ ਤੁਸੀਂ ਤਾਂ ਹੀ ਬਣਾਈ ਸੀ ਕਿ ਤੁਹਾਡੀ ਸਰਕਾਰ ਰਹੇ, ਉਹ ਸੂਬੀ ਦੇ ਵਿੱਚ ਵੀ ਤੁਹਾਨੂੰ ਕੋਈ ਪੁੱਛਦਾ ਨਹੀਂ, ਸੰਗਤ ਤੋਂ ਉੱਥੋਂ ਪਾਸਾ ਵੱਟ ਗਈ। ਜਦੋਂ ਤੱਕ ਸੰਗਤ ਤੁਹਾਡੇ ਨਾਲ ਨਹੀਂ ਜੁੜਦੀ, ਉਦੋਂ ਤੱਕ ਜਿੰਨੀਆਂ ਮਰਜ਼ੀ ਟੱਕਰਾਂ ਮਾਰ ਲਓ, ਨਿਹਫਲ ਹੋਣਗੀਆਂ।
ਜੀ। ਸੋ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਮੰਤਰੀ ਨੇ ਹਰਭਜਨ ਸਿੰਘ ਈਟੀਓ ਵੱਲੋਂ ਅੰਮ੍ਰਿਤਸਰ ਦੇ ਵਿੱਚ ਦੌਰਾ ਕੀਤਾ ਗਿਆ ਜੀ, ਸੇਵਾ ਤਹਿਸੀਲ ਦਾ ਦੌਰਾ ਕੀਤਾ, ਮਾਫ ਕਰਨਾ, ਤੇ ਉੱਥੇ ਉਹਨਾਂ ਨੇ ਗੱਲਬਾਤ ਕੀਤੀ ਤੇ ਕਿਹਾ ਲੋਕਾਂ ਦੇ ਮਸਲੇ ਜਲਦ ਹੱਲ ਹੋਣੇ ਚਾਹੀਦੇ ਨੇ ਤੇ ਉਹਨਾਂ ਨੇ ਇੱਕ ਬੀਬੀ ਨੂੰ 36,000 ਦਾ ਚੈੱਕ ਵੀ ਦਿੱਤਾ ਜੀ।
ਦੇਖੋ, ਜਿਹੜੇ ਇਹ ਮੰਤਰੀ ਨੇ ਹਰਭਜਨ ਸਿੰਘ ਈਟੀਓ ਸਾਹਿਬ, ਇਹ ਅੰਮ੍ਰਿਤਸਰ ਦੇ ਇੱਕ ਸੇਵਾ ਕੇਂਦਰ ਦਾ ਅਚਨਚੇਤ ਦੌਰਾ ਕਰਨ ਚਲੇ ਗਏ। ਉੱਥੇ ਬੈਠੇ ਹੋਏ ਲੋਕਾਂ ਨੂੰ ਮਿਲੇ। ਪਹਿਲਾਂ ਇਹਨਾਂ ਨੇ ਅਧਿਕਾਰੀਆਂ ਨੂੰ ਦੇਖਿਆ, ਉਹਨਾਂ ਨਾਲ ਗੱਲਬਾਤ ਕੀਤੀ ਕਿ ਭਾਈ ਲੋਕਾਂ ਦੇ ਕੰਮ ਪਹਿਲ ਦੇ ਆਧਾਰ ਤੇ ਕਰੋ। ਇਹ ਭਗਵੰਤ ਮਾਨ ਦੀ ਸਰਕਾਰ ਹੈ ਜਿਹਦਾ ਇਹ ਕਹਿਣਾ ਹੈ ਕਿ ਲੋਕਾਂ ਦੇ ਕੰਮ ਪਹਿਲ ਦੇ ਆਧਾਰ ਤੇ ਹੋਣ। ਉਹਨਾਂ ਨੇ ਇੱਕ ਬਜ਼ੁਰਗ ਔਰਤ, ਉਹਦੀ ਆਰਥਿਕ ਮੰਗੀ ਤਾਂ ਮੌਕੇ ਤੇ ਉਹਨਾਂ ਨੇ 36,000 ਦਾ ਚੈੱਕ ਆਪਣੇ ਕੋਲੋਂ ਦੇਤਾ, ਇੰਨਾ ਕੁ ਉਹਦਾ ਬਣਦਾ ਸੀ। ਉਹ ਔਰਤ ਵੀਲ ਚੇਅਰ ਤੇ ਬੈਠੀ ਸੀ, ਉਹਦੇ ਨਾਲ ਉਹਨਾਂ ਦੀ ਬੇਟੀ ਸੀ। ਉਹਨੂੰ ਪੁੱਛਿਆ, ਉਹ ਕਹਿੰਦੇ ਜੀ ਮਾਂ ਦੀ ਪੈਨਸ਼ਨ ਵਾਸਤੇ ਇੱਥੇ ਆਏ ਨੇ ਕਿ ਪੰਜ ਭੈਣਾਂ ਅਸੀਂ, ਇੱਕ ਭਰਾ ਆ, 6। ਇਸ ਯੁੱਗ ਦੇ ਵਿੱਚ ਵੀ ਜਿੱਥੇ ਇੱਕ ਇੱਕ ਦਾ ਗੁਜ਼ਾਰਾ ਔਖਾ ਹੈ, ਉਹਨਾਂ ਦੇ ਅੱਧੀ ਦਰਜਨ ਬੱਚੇ ਸੀ। ਇਹ ਵੀ ਜਾਗਰੂਕਤਾ ਲਿਆਂਦੀ ਜਾਵੇ ਕਿ ਭਾਈ ਬੱਚੇ ਘੱਟ ਪੈਦਾ ਕਰੋ ਤਾਂ ਕਿ ਤੁਹਾਨੂੰ ਆਰਥਿਕ ਦੇ ਤੌਰ ਤੇ ਕੋਈ ਤੰਗੀ ਮਹਿਸੂਸ ਨਾ ਹੋਵੇ। ਚਲੋ ਇਹ ਉਹਨਾਂ ਦਾ ਆਪਣਾ। ਉਹ ਕਹਿੰਦੇ ਕਿ ਆਰਥਿਕ ਸਹਾਇਤਾ ਸੁਣ ਕੇ ਉਹਨਾਂ ਨੇ ਡੀਸੀ ਨੂੰ ਸਮੱਸਿਆ ਦਾ ਹੱਲ ਕਰਨ ਲਈ ਕਿਹਾ। ਆਪਣੇ ਕੋਲੋਂ 36,000 ਦਾ ਚੈੱਕ ਅਦਾ ਕਰ ਦਿੱਤਾ। ਇਹ ਮਕਾਨ ਦਾ 6 ਮਹੀਨੇ ਦਾ ਕਿਰਾਇਆ ਸੀ ਤੇ ਉਹਨਾਂ ਨੇ ਡਿਪਟੀ ਕਮਿਸ਼ਨਰ ਨੂੰ ਮੌਕੇ ਤੇ, ਡਿਪਟੀ ਦਫ਼ਤਰ ਕਮਿਸ਼ਨਰ 'ਚ ਮੌਕੇ ਤੇ ਬੁਲਾ ਕੇ ਪੈਨਸ਼ਨ ਲਾਗੂ ਕਰਨ ਦੀ ਗੱਲ ਕਹੀ। ਸੋ ਜਦੋਂ ਮਾਨਯੋਗ ਮੰਤਰੀ ਸਾਹਿਬ ਇਸ ਤਰ੍ਹਾਂ ਦੇ ਕੰਮ ਕਰਦੇ ਆ, ਲੋਕ ਹਿੱਤ ਦੇ ਕੰਮ ਕਰਦੇ ਆ, ਉਹ ਚੰਗੇ ਨੇ। ਸੋ ਸਾਰਿਆਂ ਨੂੰ ਹੀ ਲੋਕਾਂ ਦੇ ਕੰਮ ਪਹਿਲ ਦੇ ਆਧਾਰ ਤੇ ਕਰਨੇ ਚਾਹੀਦੇ ਨੇ।
ਜੀ। ਸੋ ਦੂਜੇ ਪਾਸੇ ਵਾਇਨਾਡ ਦੇ ਵਿੱਚ ਇੱਥੇ ਹੜ੍ਹ ਪੀੜਤਾਂ ਨੂੰ ਲੈ ਕੇ ਰਾਹੁਲ ਗਾਂਧੀ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ। ਉਹਨੇ ਕਿਹਾ ਕਿ ਅਸੀਂ 100 ਪਰਿਵਾਰਾਂ ਨੂੰ ਘਰ ਬਣਾ ਕੇ ਦੇਵਾਂਗੇ ਜੀ।
ਦੇਖੋ, ਰਾਹੁਲ ਗਾਂਧੀ ਹੋਰਾਂ ਨੇ ਇਸ ਵੇਲੇ ਵਿਰੋਧੀ ਧਿਰ ਦੇ ਆਗੂ ਨੇ, ਵਾਇਨਾਡ ਦੇ ਵਿੱਚ ਜਿਵੇਂ ਕੁਦਰਤੀ ਆਫਤ ਆਈ ਹੈ, ਕੁੱਲੂ ਦੇ ਵਿੱਚ ਕੁਦਰਤੀ ਆਫਤ ਆਈ ਹੈ, ਪੰਜਾਬ ਦੇ ਵਿੱਚ ਵੀ ਕਈ ਖੇਤਰਾਂ 'ਚ ਪਾਣੀ ਆ ਗਿਆ। ਜਿਹੜਾ ਪੌਂਗ ਡੈਮ ਤੇ ਪਰਲੇ ਪਾਸੇ ਉਹ ਪਾਣੀ ਆ ਰਿਹਾ, ਉਹ ਬਿਆਸ ਦੇ ਵਿੱਚ ਹੀ ਜਾਂਦਾ ਹੈਗਾ, ਪਤਾ ਸਾਰਿਆਂ ਨੂੰ। ਸੋ ਭਾਵੇਂ ਲੋਕਾਂ ਦੇ ਵਿੱਚ ਪੈਨਿਕ ਕ੍ਰੀਏਟ ਕੀਤਾ ਜਾ ਰਿਹਾ ਹੈ, ਉਹ ਤੋਂ ਅਜੇ ਡਰਨ ਦੀ ਲੋੜ ਨਹੀਂ, ਕਿਉਂਕਿ ਅਜੇ 65 ਫੁੱਟ ਪਾਣੀ ਪੌਂਗ ਡੈਮ ਦੇ ਵਿੱਚ ਨੀਵਾਂ ਹੈ। ਪਰ ਜਿਵੇਂ ਕੱਲ ਬੜੀ ਤੇਜ਼ੀ ਨਾਲ ਪੜੋ ਜਿਹੜੀ ਝੀਲ ਹੈ ਉਹਦਾ ਪਾਣੀ ਆਇਆ, 15-18 ਫੁੱਟ, 16 ਫੁੱਟ ਇੱਕੇ ਦਿਨ ਚ ਆ ਗਿਆ, ਉਹ ਕਾਫੀ ਜ਼ਿਆਦਾ ਹੈ। ਇਹਦੇ ਵਿੱਚ ਸਾਰਿਆਂ ਨੂੰ ਹੀ ਮੈਂ ਚੌਕਸ ਰਹਿਣ ਦੀ ਜ਼ਰੂਰਤ ਹੈ ਤੇ ਸਰਕਾਰਾਂ ਜਿਹੜੀਆਂ ਮੁਫਤਖੋਰੀ ਕਰਦੀਆਂ ਨੇ, ਇਹਨਾਂ ਮੁਫਤਖੋਰੀਆਂ ਦੀ ਥਾਂ ਤੇ ਲੋਕਾਂ ਦੇ ਅਸਲ ਮਸਲੇ ਹੱਲ ਕੀਤੇ ਜਾਣ ਤਾਂ ਹੀ ਫਾਇਦਾ ਹੈ, ਨਹੀਂ ਤਾਂ ਤੁਹਾਡਾ ਤੇ ਉਹਨਾਂ ਦਾ ਕੋਈ ਫਰਕ ਰਹਿਣ ਵਾਲਾ ਨਹੀਂ ਹੈ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।